ਸਟਾਰ। ਪਾਕਿਸਤਾਨ ਦਾ ਗੁਆਂਢੀ ਦੇਸ਼ ਅਫ਼ਗਾਨਿਸਤਾਨ ਇੱਕ ਵਾਰ ਫਿਰ ਸੁਰਖੀਆਂ ਵਿੱਚ ਹੈ। ਡੰਡੀ। ਇਸ ਦੇ ਦੋ ਮੁੱਖ ਕਾਰਨ ਹਨ। ਪਹਿਲਾ ਇਹ ਕਿ ਤਹਿਰੀਕ-ਏ-ਤਾਲਿਬਾਨ ਪਾਕਿਸਤਾਨ ਦੇ ਲੜਾਕਿਆਂ ਵੱਲੋਂ ਅਫ਼ਗਾਨਿਸਤਾਨ ਦੀਆਂ ਸਰਹੱਦਾਂ ਤੋਂ ਪਾਕਿਸਤਾਨ ਦੀ ਫ਼ੌਜ, ਪੁਲਿਸ ਅਤੇ ਉੱਥੋਂ ਦੇ ਹੋਰ ਅਦਾਰਿਆਂ ਉੱਤੇ ਲਗਾਤਾਰ ਹਮਲੇ ਕੀਤੇ ਜਾ ਰਹੇ ਹਨ। ਡੰਡੀ। ਇਸ ਸਬੰਧੀ ਪਾਕਿਸਤਾਨ ਦੀ ਸਰਕਾਰ ਨੇ ਅਫ਼ਗਾਨਿਸਤਾਨ ਦੀ ਸਰਕਾਰ ਨੂੰ ਅਨੇਕਾਂ ਵਾਰ ਸਖ਼ਤ ਧਮਕੀਆਂ ਵੀ ਦਿੱਤੀਆਂ ਹਨ ਕਿ ਉਹ ਆਪਣੇ ਦੇਸ਼ ਦੀ ਸਰਹੱਦ ਦੀ ਉਲੰਘਣਾ ਕਰਕੇ ਤਾਲਿਬਾਨ ਨੂੰ ਪਾਕਿਸਤਾਨ ਉੱਤੇ ਹਮਲੇ ਕਰਨ ਦੀ ਇਜਾਜ਼ਤ ਨਾ ਦੇਵੇ, ਪਰ ਇਸ ਦੇ ਬਾਵਜੂਦ ਅਫ਼ਗਾਨਿਸਤਾਨ ਅੰਦਰੋਂ ਪਾਕਿਸਤਾਨ ਵਿਰੋਧੀ ਇਹ ਮਜ਼ਬੂਤ ਸੰਗਠਨ ਲਗਾਤਾਰ ਆਪਣੀਆਂ ਕਾਰਵਾਈਆਂ ਨੂੰ ਅੰਜਾਮ ਦੇ ਰਿਹਾ ਹੈ। ਡੰਡੀ। ਇਸੇ ਕਰਕੇ ਦੋਹਾਂ ਦੇਸ਼ਾਂ ਦੇ ਸਬੰਧਾਂ ਵਿੱਚ ਬੇਹੱਦ ਕੁੜੱਤਣ ਆ ਚੁੱਕੀ ਹੈ। ਡੰਡੀ। ਹੁਣ ਪਾਕਿਸਤਾਨ ਦੀ ਫ਼ੌਜ ਵੀ ਸਰਹੱਦ ਪਾਰ ਜਾ ਕੇ ਅਫ਼ਗਾਨਿਸਤਾਨ ਵਿੱਚ ਇਸ ਸੰਗਠਨ ਦੇ ਅੱਤਵਾਦੀਆਂ ਉੱਤੇ ਲਗਾਤਾਰ ਹਮਲੇ ਕਰ ਰਹੀ ਹੈ। ਡੰਡੀ। ਇਸ ਦੇ ਜਵਾਬ ਵਿੱਚ ਅਫ਼ਗਾਨਿਸਤਾਨ ਦੀ ਫ਼ੌਜ ਨੇ ਵੀ ਪਾਕਿਸਤਾਨ ਵਿਰੁੱਧ ਆਪਣੀ ਕਾਰਵਾਈ ਤੇਜ਼ ਕਰ ਦਿੱਤੀ ਹੈ। ਡੰਡੀ। ਇਸ ਤਰ੍ਹਾਂ ਸਰਹੱਦ ਉੱਤੇ ਦੋਹਾਂ ਪਾਸਿਆਂ ਤੋਂ ਇੱਕ ਸਖ਼ਤ ਜੰਗ ਚੱਲ ਰਹੀ ਹੈ, ਜਿਹੜੀ ਕਦੇ ਵੀ ਦੋਹਾਂ ਦੇਸ਼ਾਂ ਵਿੱਚ ਆਪਸੀ ਯੁੱਧ ਦਾ ਰੂਪ ਧਾਰਨ ਕਰ ਸਕਦੀ ਹੈ। ਡੰਡੀ। ਪਾਕਿਸਤਾਨ ਨੇ ਅਫ਼ਗਾਨਿਸਤਾਨ ਦੇ ਤਾਲਿਬਾਨ ਦੀ ਲਗਭਗ ਦੋ ਦਹਾਕਿਆਂ ਤੱਕ ਮਦਦ ਕੀਤੀ। ਡੰਡੀ। ਵੱਡੀ ਗਿਣਤੀ ਵਿੱਚ ਇਹਨਾਂ ਲੜਾਕੂਆਂ ਨੇ ਪਾਕਿਸਤਾਨ ਵਿੱਚ ਸ਼ਰਨ ਲੈ ਰੱਖੀ ਸੀ, ਜਿੱਥੋਂ ਉਹ ਅਫ਼ਗਾਨਿਸਤਾਨ ਉੱਤੇ ਹਮਲੇ ਕਰਦੇ ਰਹੇ। ਡੰਡੀ। ਅਖੀਰ ਦਹਾਕੇ ਭਰ ਦੀ ਲੜਾਈ ਤੋਂ ਬਾਅਦ ਮੁੜ ਤਾਲਿਬਾਨ ਨੇ ਸਾਲ ਦੋ ਹਜ਼ਾਰ ਇੱਕੀ ਵਿੱਚ ਅਫ਼ਗਾਨਿਸਤਾਨ ਉੱਤੇ ਕਬਜ਼ਾ ਕਰ ਲਿਆ ਸੀ। ਡੰਡੀ। ਅੱਜ ਵੀ ਉੱਥੋਂ ਦੇ ਬਹੁਤੇ ਲੋਕ ਨਾਖੁਸ਼ ਅਤੇ ਬੁਰੀ ਤਰ੍ਹਾਂ ਫਸੇ ਹੋਏ ਮਹਿਸੂਸ ਕਰਦੇ ਹਨ। ਡੰਡੀ। ਇਹਨਾਂ ਤਾਲਿਬਾਨਾਂ ਨੇ ਭਾਰਤ ਵਿਰੁੱਧ ਵੀ ਆਪਣਾ ਜਿਹਾਦ ਜਾਰੀ ਰੱਖਿਆ ਸੀ ਅਤੇ ਹਕੂਮਤ ਸੰਭਾਲਦਿਆਂ ਹੀ ਭਾਰਤ ਵੱਲੋਂ ਇਸ ਦੇਸ਼ ਦੇ ਮੁੱਢਲੇ ਢਾਂਚੇ ਦੀ ਉਸਾਰੀ ਵਿੱਚ ਪਾਏ ਜਾ ਰਹੇ ਵੱਡੇ ਯੋਗਦਾਨ ਵਿੱਚ ਵੀ ਰੁਕਾਵਟ ਪਾਈ ਸੀ। ਡੰਡੀ। ਪਰ ਹੁਣ ਜਿਸ ਤਰ੍ਹਾਂ ਇਹ ਮੁਲਕ ਸਖ਼ਤ ਆਰਥਿਕ ਸੰਕਟ ਵਿੱਚੋਂ ਗੁਜ਼ਰ ਰਿਹਾ ਹੈ, ਜਿਸ ਤਰ੍ਹਾਂ ਕਰੋੜਾਂ ਹੀ ਆਮ ਲੋਕ ਉੱਥੇ ਨਰਕ ਭਰੀ ਜ਼ਿੰਦਗੀ ਬਿਤਾ ਰਹੇ ਹਨ, ਉਸ ਨੂੰ ਦੇਖਦਿਆਂ ਤਿੰਨ ਸਾਲਾਂ ਦੀ ਤਾਲਿਬਾਨ ਹਕੂਮਤ ਨੇ ਆਪਣੀਆਂ ਨੀਤੀਆਂ ਵਿੱਚ ਵੀ ਤਬਦੀਲੀ ਕੀਤੀ ਹੈ ਅਤੇ ਭਾਰਤ ਵਿਰੁੱਧ ਆਪਣਾ ਰਵੱਈਆ ਵੀ ਕਾਫ਼ੀ ਹੱਦ ਤੱਕ ਨਰਮ ਕਰ ਲਿਆ ਹੈ। ਡੰਡੀ। ਅਜੇ ਵੀ ਦੁਨੀਆ ਦੇ ਬਹੁਤੇ ਦੇਸ਼ਾਂ ਨੇ ਤਾਲਿਬਾਨ ਦੀ ਹਕੂਮਤ ਨੂੰ ਮਾਨਤਾ ਨਹੀਂ ਦਿੱਤੀ, ਜਿਸ ਕਰਕੇ ਇਸ ਨੂੰ ਕੌਮਾਂਤਰੀ ਪੱਧਰ ਉੱਤੇ ਆਰਥਿਕ ਮਦਦ ਹਾਸਿਲ ਕਰਨ ਵਿੱਚ ਦਿੱਕਤਾਂ ਆ ਰਹੀਆਂ ਹਨ ਅਤੇ ਇਸ ਦਾ ਭਵਿੱਖ ਕਿਸੇ ਤਰ੍ਹਾਂ ਵੀ ਚੰਗਾ ਦਿਖਾਈ ਨਹੀਂ ਦਿੰਦਾ। ਡੰਡੀ। ਤਾਲਿਬਾਨ ਨੇ ਇੱਥੇ ਆਪਣੀਆਂ ਸਖ਼ਤ ਇਸਲਾਮਿਕ ਨੀਤੀਆਂ ਲਾਗੂ ਕਰਨ ਦਾ ਐਲਾਨ ਕੀਤਾ ਹੋਇਆ ਹੈ। ਡੰਡੀ। ਪਿਛਲੇ ਤਿੰਨ ਸਾਲ ਤੋਂ ਇੱਥੇ ਪੈਦਾ ਹੋਈ ਗ੍ਰਹਿ ਯੁੱਧ ਦੀ ਸਥਿਤੀ ਤਾਂ ਕਾਫ਼ੀ ਬਦਲੀ ਜਾਪਦੀ ਹੈ। ਡੰਡੀ। ਨਿੱਤ ਦਿਨ ਦੇ ਬੰਬ ਧਮਾਕੇ ਹੁਣ ਕਾਫ਼ੀ ਘਟ ਗਏ ਹਨ, ਪਰ ਇਸ ਦਾ ਵਿਰੋਧੀ ਇਸਲਾਮਿਕ ਸਟੇਟ ਸੰਗਠਨ ਇਸ ਲਈ ਅਜੇ ਵੀ ਸਖ਼ਤ ਚੁਣੌਤੀ ਬਣਿਆ ਹੋਇਆ ਹੈ।